ਦੇਖੋ, ਲੋਕ ਸਭਾ ਦੀ ਜਿਹੜੀ ਕਾਰਵਾਈ ਹੈਗੀ ਹੈ, ਉਹ ਜਿਵੇਂ ਪਹਿਲਾਂ ਚੱਲਦੀ ਸੀ ਉਵੇਂ ਚੱਲੀ ਹੈਗੀ ਹੈ। ਪਹਿਲਾਂ ਸ਼ਪਥ ਸਮਾਰੋਹ ਹੋਇਆ, ਦੋ ਦਿਨ ਚੱਲਿਆ ਹੈਗਾ। ਫਿਰ ਸਪੀਕਰ ਦੀ ਚੋਣ ਹੋਈ ਹੈ, ਜਿਹੜੀ ਕਿ ਧੁਨੀ ਮਤ ਨਾਲ, ਮਤਲਬ ਬਾਈ ਵੋਇਸ ਸਪੀਕਰ ਚੁਣਿਆ ਗਿਆ ਹੈਗਾ, ਔਰ ਸ਼ਾਇਦ ਇਸ ਇਸ ਅਸ਼ੋਰੈਂਸ ਤੋਂ ਬਾਅਦ ਚੁਣਿਆ ਗਿਆ ਕਿ ਜਿਹੜਾ ਡਿਪਟੀ ਸਪੀਕਰ ਹੈ ਉਹ ਆਪੋਜੀਸ਼ਨ ਦਾ ਲਿਆ ਜਾਊਗਾ, ਯਾਨੀ ਕਿ ਕਾਂਗਰਸ ਦਾ ਲਿਆ ਜਾਊਗਾ ਜਾਂ ਘੱਟੋ ਘੱਟ ਇੰਡੀਆ ਅਲਾਇੰਸ ਦਾ ਲਿਆ ਜਾਊਗਾ ਹੈਗਾ। ਲੱਗਦਾ ਹੈਗਾ, ਪੱਕਾ ਨਹੀਂ ਕਹਿ ਸਕਦੇ ਤੁਸੀਂ, ਨਹੀਂ ਤਾਂ ਮਤਲਬ VOTING ਹੋ ਸਕਦੀ ਸੀਗੀ, ਚਾਹੇ ਇੰਡੀਆ ਅਲਾਇੰਸ ਕੋਲ ਨੰਬਰ ਨਹੀਂ ਸੀਗਾ, ਪਰ ਘੱਟੋ ਘੱਟ ਇਸ ਮਾਮਲੇ 'ਤੇ ਆਪਣੀ ਸ਼ੋਅ ਆਫ ਸਟਰੈਂਥ ਇੰਡੀਆ ਕਰ ਸਕਦਾ ਸੀਗਾ ਔਰ ਸਰਕਾਰ ਨੂੰ ਚੁਣੌਤੀ ਦੇ ਸਕਦਾ ਸੀਗਾ। ਤੇ ਅੱਜ ਰਾਸ਼ਟਰਪਤੀ ਦਾ ਅਭਿਭਾਸ਼ਣ ਹੈਗਾ ਹੈ, ਰੂਟੀਨ ਹੈਗਾ, ਰਾਸ਼ਟਰਪਤੀ ਨੇ ਆਪਣੀ ਸਰਕਾਰ ਦੇ ਗੁਣ ਗਾਣੇ ਹੁੰਦੇ ਹੈਗੇ, ਫਿਰ ਉਹ 'ਚ ਬਹਿਸ ਹੋਊਗੀ, ਉਹਦੇ 'ਤੇ ਚਰਚਾ ਹੋਊਗੀ, ਤਿੰਨ ਚਾਰ ਦਿਨ ਪੰਜ ਦਿਨ ਹੈਗਾ, ਉਸ ਤੋਂ ਬਾਅਦ ਫਿਰ ਇਹ ਸੈਸ਼ਨ ਖਤਮ ਹੋ ਜਾਊਗਾ। ਤੇ ਇੰਟਰਸਟਿੰਗ ਗੱਲ ਇਹ ਹੈ ਔਰ ਖਤਰਨਾਕ ਵੀ ਹੈਗੀ ਕਿ ਮੋਦੀ ਸੱਤਾ ਨੇ ਇਹ ਫੈਸਲਾ ਕੀਤਾ ਹੋਇਆ ਕਿ ਚਾਹੇ ਉਹਨਾਂ ਕੋਲ ਇਸ ਵਾਰ ਬਹੁਮਤ ਨਹੀਂ ਆਇਆ, ਸਿਰਫ ਤਿੰਨ ਸੌ ਚਾਲੀ ਸੀਟਾਂ ਦੇ ਅਟਕ ਅਟਕ ਗਏ ਨੇ ਉਹ ਜਿਹੜੇ ਚਾਰ ਸੌ ਪਾਰ ਦਾ ਨਾਅਰਾ ਲਾਉਂਦੇ ਸੀਗੇ, ਫਿਰ ਵੀ ਉਹਨਾਂ ਨੇ ਜਿਸ ਤਰ੍ਹਾਂ ਦੀ ਚੋਣ ਕੀਤੀ ਹੈ ਮਿਨਿਸਟਰਾਂ ਦੀ ਜਾਂ ਆਪਣੀ ਕੈਬਨਿਟ ਦੀ, ਤੇ ਜਿਸ ਤਰ੍ਹਾਂ ਸਪੀਕਰ ਦੀ ਚੋਣ ਉਸੇ ਵਿਅਕਤੀ ਨੂੰ ਦੁਬਾਰਾ ਲਿਆਂਦਾ ਗਿਆ ਜਿਸ ਵਿਅਕਤੀ ਨੇ ਡੇਢ ਸੌ ਸਾਂਸਦਾਂ ਨੂੰ ਸਸਪੈਂਡ ਕੀਤਾ ਸੀਗਾ ਔਰ ਜਿਸ ਵਿਅਕਤੀ ਨੇ ਬਿਲਕੁਲ ਪੱਖਪਾਤੀ ਵਤੀਰਾ ਅਪਣਾਈ ਰੱਖਿਆ ਸਤਾਰ੍ਹਵੀਂ ਲੋਕ ਸਭਾ ਵਿੱਚ, ਜਿਸ ਵਿਅਕਤੀ ਨੇ ਜਿਹੜੇ ਬਿੱਲ ਸੀਗੇ ਉਹ ਆਪੋਜੀਸ਼ਨ ਦੀ ਗੈਰ ਹਾਜ਼ਰੀ 'ਚ ਕਿਸਾਨ ਬਿੱਲ ਜਿਸ ਤਰ੍ਹਾਂ ਦੇ ਮਤਲਬ ਪੇਸ਼ ਪੇਸ਼ ਕਰਕੇ ਪਾਸ ਕਰਵਾਏ ਗਏ, ਤੇ ਜਿਹੜੇ ਤਿੰਨ ਜਿਹੜੇ ਫੌਜਦਾਰੀ ਕਾਨੂੰਨ ਦੇ ਬਿੱਲ ਹੈ, ਸੀ ਆਰ ਪੀ ਸੀ ਹੈਗਾ, ਇੰਡੀਅਨ ਐਵੀਡੈਂਸ ਐਕਟ ਹੈਗਾ, ਉਹ ਕਾਨੂੰਨ ਜਿਸ ਤਰ੍ਹਾਂ ਪਾਸ ਕਰਾਏ ਅਫਰਾ ਤਫਰੀ ਵਿੱਚ ਆਪੋਜੀਸ਼ਨ ਦੇ ਇੱਕ ਸੌ ਪੰਜਾਹ ਐਮ ਪੀ ਸਸਪੈਂਡ ਕਰਕੇ, ਜਿਸ ਦਾ ਰਿਕਾਰਡ ਇਸ ਤਰ੍ਹਾਂ ਦਾ ਸੀਗਾ, ਪੱਖਪਾਤੀ ਰਿਕਾਰਡ ਸੀਗਾ, ਮੁੜ ਕੇ ਉਸੇ ਸਪੀਕਰ ਨੂੰ ਚੁਣ ਕੇ ਜਾਂ ਨਾ ਨਮੋਨੀਤ ਮਨੋਨੀਤ ਕਰਕੇ ਸਰਕਾਰ ਨੇ ਆਪਣੇ ਇਰਾਦੇ ਸਪਸ਼ਟ ਕਰ ਦਿੱਤੇ ਕਿ ਮੋਦੀ ਸੱਤਾ ਦਾ ਆਪਣੇ ਕਾਰ ਵਿਹਾਰ ਹੈ, ਜੋ ਕਾਰਜਸ਼ੈਲੀ ਹੈ, ਉਹ ਬਦਲਣ ਦਾ ਕੋਈ ਇਰਾਦਾ ਨਹੀਂ ਹੈਗਾ। ਔਰ ਵਿਪਕਸ਼ ਵਾਸਤੇ ਤਿਆਰ ਰਹਿਣਾ ਚਾਹੀਦਾ ਕਿ ਹੁਣ ਵਿਪਕਸ਼ ਇੰਨਾ ਕਮਜ਼ੋਰ ਨਹੀਂ। ਜੇ ਮੋਦੀ ਕੋਲ ਦੋ ਸੌ ਚਾਲੀ ਨੇ, ਬਾਕੀ ਤਾਂ ਉਹਨਾਂ ਕੋਲ ਇੰਡੀਆ ਅਲਾਇੰਸ ਦੀਆਂ ਸੀਟਾਂ, ਜਿਹੜੇ ਐਨ ਡੀ ਏ ਦੀਆਂ ਸੀਟਾਂ ਨੇ, ਬਾਕੀ ਤਾਂ ਐਨ ਡੀ ਏ ਜਿਹੜੇ ਘਟਕ ਦਲ ਉਹਨਾਂ ਦੇ ਨੇ, ਜਦ ਕਿ ਇੰਡੀਆ ਅਲਾਇੰਸ ਕੋਲ ਵੀ ਆਪਣੀਆਂ ਦੋ ਸੌ ਸੈਂਤੀ ਸੀਟਾਂ ਨੇ, ਜਿਹੜੀ ਕਿ ਕੋਈ ਛੋਟੀ ਆਪੋਜੀਸ਼ਨ ਨਹੀਂ ਹੈ, ਤਕਰੀਬਨ ਬਰਾਬਰ ਦੀ ਆਪੋਜੀਸ਼ਨ ਹੈਗੀ ਹੈ। ਔਰ ਇਸ ਗੱਲ ਦੀ ਕੋਈ ਗਰੰਟੀ ਨਹੀਂ ਹੈਗੀ ਹੈ ਕਿ ਜਿਹੜੇ ਐਨ ਡੀ ਏ ਅਲਾਇੰਸ ਪਾਰਟਨਰ ਹੈ, ਜੇ ਉਹ ਸਰਕਾਰ ਦੀ ਟੱਕਰ ਪੈਂਦੀ ਆ ਵਿਰੋਧੀ ਧਿਰ ਨਾਲ ਜਾਂ ਇੰਡੀਆ ਅਲਾਇੰਸ ਨਾਲ, ਤਾਂ ਉਸ ਦਾ ਉਸੇ ਤਰ੍ਹਾਂ ਸਾਥ ਦੇਣਗੇ ਜਿਸ ਤਰ੍ਹਾਂ ਭਾਜਪਾ ਦੇ ਜਿਹੜੇ ਮੈਂਬਰ ਆ ਉਸ ਆਪਣੀ ਸਰਕਾਰ ਦੇ ਹੱਕ 'ਚ ਡਟਣਗੇ। ਸੋ ਬੜਾ ਧਮਾਕੇਪੂਰਨ ਜਿਹੜਾ ਸੈਸ਼ਨ ਹੋਣ ਜਾ ਰਿਹਾ ਹੈਗਾ, ਧਮਾਕੇਪੂਰਨ ਪਾਰਲੀਮੈਂਟ ਰਹਿਣ ਜਾ ਰਹੀ ਹੈ। ਔਰ ਵੱਡੀ ਗੱਲ ਹੈ ਕਿ ਇਸ ਵਾਰ ਮੋਦੀ ਦੇ ਸਾਹਮਣੇ ਇੱਕ ਨੇਤਾ ਵਿਪਕਸ਼, ਵਿਰੋਧੀ ਧਿਰ ਦੇ ਨੇਤਾ ਤੌਰ 'ਤੇ ਰਾਹੁਲ ਗਾਂਧੀ ਮੌਜੂਦ ਨੇ, ਜਿਹੜੇ ਕਿ ਸਰਕਾਰ ਨੂੰ ਜਵਾਬਦੇਹ ਵੀ ਬਣਾਉਣਗੇ ਔਰ ਸਰਕਾਰ ਦੀਆਂ ਸਾਰੀਆਂ ਕੁਤਾਹੀਆਂ ਤੇ ਉਹਨਾਂ ਦੀ ਜਿਹੜੀ, ਕਿਉਂਕਿ ਲੇਖਾ ਜੋਖਾ ਕਮੇਟੀ ਦੇ ਵੀ ਉਹ ਚੇਅਰਮੈਨ ਰਹਿਣਗੇ ਤੇ ਉਹ 'ਚ ਵੀ ਦਖਲਅੰਦਾਜ਼ੀ ਹੋਊਗੀ, ਸਰਕਾਰ ਦੇ ਸਾਰੇ ਕੰਮਾਂ 'ਤੇ ਨਿਗਾਹ ਉਹ ਵਿਰੋਧੀ ਪੱਖ ਦੇ ਨੇਤਾ ਦੀ ਹੋਊਗੀ। ਔਰ ਰਾਹੁਲ ਗਾਂਧੀ ਨੇ ਜਿਸ ਤਰ੍ਹਾਂ ਆਪਣਾ ਕੱਦ ਬੁੱਤ ਸਥਾਪਿਤ ਕੀਤਾ ਪਿਛਲੇ ਦੋ ਢਾਈ ਸਾਲ ਤੋਂ, ਉਹ ਸਰਕਾਰ ਦੀਆਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਕਿ ਉਹਨਾਂ ਦੀ ਕੱਦ ਛੋਟਾ ਕੀਤਾ ਜਾ ਸਕੇ, ਤੇ ਬੜੀ ਇੱਕ ਜਿਹੜੀ ਸੰਸਦ ਹੈ ਬੜੀ ਮਤਲਬ ਇੱਕ ਰੌਚਕ ਹੋਊਗੀ, ਕੰਸਟਰਕਟਿਵ ਹੋਊਗੀ। ਆਪੋਜੀਸ਼ਨ ਵੱਲੋਂ ਸਰਕਾਰ ਕਿੰਨਾ ਕੁ ਮਤਲਬ ਐਡਜਸਟ ਕਰਦੀ ਹੈਗੀ ਜਾਂ ਆਪਣੇ ਤੌਰ ਤਰੀਕੇ ਰਵੱਈਆ ਕਿੰਨਾ ਕੁ ਲਚਕਦਾਰ ਰੱਖਦੀ ਹੈਗੀ, ਇਹ ਦੇਖਣ ਵਾਲਾ ਹੋਊਗਾ।
मुद्दे कौन से रहने वाले हैं सर?
मुद्दे तो अब देखो, ਨੀਟ का ਮੁੱਦਾ ਹੈ, ਬਹੁਤ ਬੜਾ ਮੁੱਦਾ ਹੈ। ਜੋ तीन ਐਕਟ ਜਿਹੜੇ ਨੀਟ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈਗਾ। ਜਿਹੜੇ ਤਿੰਨ ਕਾਨੂੰਨ ਲੈ ਕੇ ਆਏ, ਫੌਜਦਾਰੀ ਕਾਨੂੰਨ, ਇੰਡੀਅਨ ਪੀਨਲ ਕੋਡ ਦਾ, ਕ੍ਰਿਮੀਨਲ ਪ੍ਰੋਸੀਜਰ ਐਕਟ ਦਾ ਤੇ ਇੱਕ ਇੰਡੀਅਨ ਐਵੀਡੈਂਸ ਐਕਟ ਦਾ, ਉਹ ਬੜੇ ਉਹਨਾਂ ਬਿਲਕੁਲ ਡਿਕਟੇਟਰਾਂ ਦਾ ਰਾਜ, ਮਤਲਬ ਇੱਕ ਨਿਰਦਈ ਰਾਜ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ, ਮਤਲਬ ਕਿ ਇੱਕ ਬਿਲਕੁਲ ਹੀ ਨਿਰੰਕੁਸ਼ ਰਾਜ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਜਾ ਰਹੀ ਹੈਗੀ ਹੈ। ਇਸ ਤੋਂ ਇਲਾਵਾ ਕਿਸਾਨੀ ਸੰਕਟ ਜਿਉਂ ਤਿਉਂ ਬਰਕਰਾਰ ਹੈਗਾ। ਕਿਸਾਨਾਂ ਦੇ ਮਿਨੀਮਮ ਐਮਐਸਪੀ ਦੀ ਗਰੰਟੀ ਹੈਗੀ ਹੈ, ਕਿਸਾਨ ਕਰਜ਼ਾਈ ਹੈ, ਖੁਦਕੁਸ਼ੀਆਂ ਕਰ ਰਹੇ ਸਾਰੇ ਹਿੰਦੁਸਤਾਨ 'ਚ, ਖਾਸ ਤੌਰ ਤੇ ਵਿਦਰਭਾ ਵਿੱਚ ਵੀ, punjab ਵਿੱਚ ਵੀ ਤੇ ਮਰਾਠਵਾੜਾ ਵਿੱਚ ਵੀ, ਤੇ ਉਹ ਬੜਾ ਬਹੁਤ ਵੱਡਾ ਮੁੱਦਾ ਹੈਗਾ ਹੈ। ਤੇ ਜਿਹੜੀ ਬੇਰੁਜ਼ਗਾਰੀ ਹੈਗੀ ਹੈ, ਬਹੁਤ ਵੱਡਾ ਮੁੱਦਾ, ਪਿਛਲੇ ਪੰਤਾਲੀ ਸਾਲ ਤੋਂ ਸਭ ਤੋਂ ਉੱਚੀ ਬੇਰੁਜ਼ਗਾਰੀ ਦਰ ਇਸ ਵੇਲੇ ਹਿੰਦੁਸਤਾਨ 'ਚ ਹੈਗੀ ਹੈ। ਤੇ ਚੀਨ ਨੇ ਜੋ ਸਾਡਾ ਰਕਬਾ ਮੱਲਿਆ ਹੋਇਆ ਹੈ ਗਲਵਾਨ ਘਾਟੀ ਵਿੱਚ, ਉਹਦਾ ਮੁੱਦਾ ਰਹੂਗਾ। ਮਤਲਬ ਇੰਡੀਆ ਦੀ ਜਿਹੜੀ ਇੰਟੈਗ੍ਰਿਟੀ ਹੈ, ਸੋਵਰੇਨਿਟੀ ਹੈਗੀ ਹੈ, ਉਹ 'ਤੇ ਚੀਨ ਲਗਾਤਾਰ ਹਾਵੀ ਰਹਿ ਰਿਹਾ ਔਰ ਚੀਨ ਨਾਲ ਵਪਾਰਕ ਘਾਟਾ ਵੱਧਦਾ ਜਾ ਰਿਹਾ ਹੈਗਾ। ਵਪਾਰਕ ਘਾਟਾ ਬਹੁਤ ਜ਼ਿਆਦਾ ਇੰਡੀਆ ਨੂੰ ਸਫਰ ਕਰਨਾ ਪੈ ਰਿਹਾ, ਉਹ ਸਰਕਾਰ ਦੀ ਕੋਈ ਉਸ ਪਾਸੇ ਧਿਆਨ ਨਹੀਂ ਹੈਗਾ, ਉਹ ਮੁੱਦੇ ਵੀ ਰਹਿਣਗੇ। ਇਸ ਤੋਂ ਇਲਾਵਾ ਜਿਹੜੀ ਇੰਡਸਟਰੀ ਹੈਗੀ ਹੈ, ਐਮਐਸਐਮਈ, ਮੀਡੀਅਮ ਤੇ ਸਮਾਲ ਸਕੇਲ ਇੰਡਸਟਰੀ ਹੈਗੀ ਹੈ, ਉਹ ਜਿਵੇਂ ਪੈਂਹਠ ਹਜ਼ਾਰ ਯੂਨਿਟ ਬੰਦ ਹੋਇਆ ਜਿੰਨਾ, ਜਿਸ ਕਰਕੇ ਬੇਰੁਜ਼ਗਾਰੀ ਵਧੀ ਹੈਗੀ ਹੈ, ਉਹ ਉਹ ਵੀ ਮੁੱਦੇ ਰਹਿਣਗੇ। ਜਿਹੜੀ ਕਾਰਪੋਰੇਟ ਯਾਰਾਂ ਨੂੰ ਮਤਲਬ ਜੋ ਦੇਸ਼ ਦਾ ਧਨ ਲੁਟਾਇਆ ਜਾ ਰਿਹਾ, ਜੋ ਰਿਸੋਰਸ ਲੁਟਾਏ ਜਾ ਰਹੇ, ਜੋ ਜਿਹੜੇ ਸਰੋਤ ਹੈ, ਕੁਦਰਤੀ ਸਰੋਤ ਲੁਟਾਏ ਜਾ ਰਹੇ, ਚਾਹੇ ਤੇਲ ਹੈ, ਚਾਹੇ ਗੈਸ ਹੈ, ਚਾਹੇ ਉਹ ਕੁਦਰਤੀ ਗੈਸ ਹੈ, ਚਾਹੇ ਉਹ ਬਾਕੀ ਕੋਲਾ ਹੈਗਾ ਹੈ, ਜੋ ਵੀ ਖਜ਼ਾਨੇ ਮੁਲਕ ਦੇ ਲੁਟਾਏ ਜਾ ਰਹੇ ਕਾਰਪੋਰੇਟ ਦੋਸਤਾਂ ਨੂੰ, ਔਰ ਜਿਹੜੇ ਸਰਕਾਰੀ ਅਦਾਰੇ ਹੈਗੇ ਆ ਉਹ ਜਿਸ ਤਰ੍ਹਾਂ ਵੇਚੇ ਜਾ ਰਹੇ ਕੌਡੀਆਂ ਭਾਅ, ਉਹਨਾਂ ਦੇ ਟੈਕਸ ਮਾਫ ਕੀਤੇ ਜਾ ਰਹੇ ਲੱਖਾਂ ਕਰੋੜਾਂ ਰੁਪਇਆਂ 'ਚ, ਇਹ ਮੁੱਦੇ ਸਾਰੇ ਭਖਵੇਂ ਮੁੱਦੇ ਹੈਗੇ, ਲੋਕਾਂ ਦੀ ਜ਼ਿੰਦਗੀ ਨਾਲ ਸਿੱਧੇ ਸਿੱਧੇ ਤੌਰ 'ਤੇ ਜੁੜੇ ਹੋਏ ਮੁੱਦੇ ਹੈਗੇ, ਲੋਕਾਂ ਦੀ ਭੁੱਖ ਨੰਗ ਤੇ ਗਰੀਬੀ ਵਾਸਤੇ ਜ਼ਿੰਮੇਵਾਰ ਮੁੱਦੇ ਹੈਗੇ। ਇਹ ਮੁੱਦੇ ਵਿਪਕਸ਼ ਪੂਰੇ ਜ਼ੋਰ ਨਾਲ ਉਠਾਊਗਾ।
अकाली दल में फूट पड़ रही है, कैसे देख रहे हैं आप?
ਦੇਖੋ, ਅਕਾਲੀ ਦਲ 'ਚ ਫੁੱਟ ਪੈਣੀ ਤੇ ਅਕਾਲੀ ਦਲ ਦਾ ਕਮਜ਼ੋਰ ਹੋਣਾ, ਮੇਰੇ ਮੁਤਾਬਕ, ਕਿਸੇ ਹੋਰ ਦੇ ਅਲੱਗ ਵਿਚਾਰ ਹੋ ਸਕਦੇ ਆ, punjab ਦੀ ਰਾਜਨੀਤੀ ਵਾਸਤੇ ਇਹ ਕੋਈ ਚੰਗਾ ਸੰਕੇਤ ਨਹੀਂ ਹੈਗਾ, ਕਿਉਂਕਿ ਸੰਘੀ ਢਾਂਚੇ ਵਿੱਚ ਖੇਤਰੀ ਪਾਰਟੀਆਂ ਦਾ ਹੋਣਾ ਤੇ ਉਹਨਾਂ ਦਾ ਮਜ਼ਬੂਤ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀਆਂ ਕੇਂਦਰੀਕ੍ਰਿਤ ਪਾਰਟੀਆਂ, ਇਹਨਾਂ ਦੀਆਂ ਆਪਣੀਆਂ ਇੱਕ ਪ੍ਰਾਇਓਰਟੀਜ਼ ਹੁੰਦੀਆਂ ਹੈਗੀਆਂ, ਆਪਣਾ ਇੱਕ ਏਜੰਡਾ ਹੁੰਦਾ, ਜਦਕਿ ਖੇਤਰੀ ਪਾਰਟੀ ਦਾ ਏਜੰਡਾ ਉਹ ਖੇ ਉਹ ਖੇਤਰੀ ਸਪੈਸੀਫਿਕ ਹੁੰਦਾ, ਉਹ ਉਹਦੇ ਉਹਦੇ ਆਲੇ ਦੁਆਲੇ ਘੁੰਮਦਾ। punjab punjab ਦੀ ਖੇਤਰੀ ਪਾਰਟੀ ਏਜੰਡਾ punjab ਦੇ ਹਿੱਤਾਂ ਵਾਸਤੇ ਪ੍ਰਮੁੱਖਤਾ ਨਾਲ ਉਭਾਰੂਗਾ ਹੈਗਾ। ਸੋ ਮੇਰੇ ਮੈਂ ਤਾਂ ਸਮਝਦਾ ਕਿ punjab ਦੀ ਬਦਕਿਸਮਤੀ ਹੋਊਗੀ ਜੇ ਅਕਾਲੀ ਦਲ ਖਾਤਮੇ ਵੱਲ ਜਾਂਦਾ ਹੈਗਾ ਜਾਂ ਇੰਨਾ ਕਮਜ਼ੋਰ ਹੋ ਜਾਂਦਾ ਕਿ ਉਹਦੀ ਸਿਆਸੀ ਹਸਤੀ ਉਹਦੀ ਮਿਟਣ ਦੇ ਕੰਢੇ ਪਹੁੰਚ ਜਾਂਦੀ ਹੈਗੀ।
आप क्या वजह मानते हैं सर, पांच इलेक्शन एक साथ हारना, लगातार हारना, इसके पीछे क्या वजह है?
ਵਜ੍ਹਾ ਇਹ ਹੈ ਕਿ ਜਿਸ ਤਰ੍ਹਾਂ ਸੇ ਅਕਾਲੀ ਦਲ ਚਲਾਇਆ ਗਿਆ, ਜਿਸ ਤਰ੍ਹਾਂ ਅਕਾਲੀ ਦਲ ਚਲਾਇਆ ਗਿਆ, ਪਰਿਵਾਰਕ ਪਾਰਟੀ ਤੌਰ ਤੇ ਚਲਾਇਆ ਗਿਆ ਹੈਗਾ। ਬਾਦਲ ਸਾਹਿਬ, ਉਹਨਾਂ ਦਾ ਬੇਟਾ, ਉਹਨਾਂ ਦੀ ਉਹਨਾਂ ਦੀ ਨੂੰਹ, ਉਹਨਾਂ ਦਾ ਜਵਾਈ, ਉਹਨਾਂ ਦਾ ਨੂੰਹ ਦਾ ਭਰਾ, ਜਾਂ ਇੱਕ ਖਾਨਦਾਨੀ ਇੱਕ ਪਾਰਟੀ ਬਣਾ ਕੇ ਜਿਵੇਂ ਚਲਾਈ ਗਈ ਹੈਗੀ ਹੈ ਔਰ ਪੰਜਾਬ ਦੇ ਹਿੱਤਾਂ ਨੂੰ ਅਣਗੌਲਿਆਂ ਕੀਤਾ ਗਿਆ। ਸਭ ਤੋਂ ਵੱਡੀ ਗੱਲ ਹੈ ਕਿ ਜੋ ਭਾਜਪਾ ਨਾਲ ਬਿਨਾਂ ਸ਼ਰਤ ਸਮਝੌਤਾ ਕਰੀ ਰੱਖਿਆ ਵੀਹ ਪੱਚੀ ਸਾਲ, ਜਿਹਨੇ ਮਤਲਬ ਪੰਜਾਬ ਵਿੱਚ ਭਾਜਪਾ ਦੀ ਜੜ੍ਹਾਂ ਲਾਉਣ 'ਚ ਬੜੀ ਮਦਦ ਕੀਤੀ ਹੈਗੀ ਹੈ, ਅੱਜ ਭਾਜਪਾ ਅਠਾਰਾਂ ਪੁਆਇੰਟ ਕੁਛ ਪਰਸੈਂਟ ਵੋਟ ਸ਼ੇਅਰ ਨਾਲ ਪੰਜਾਬ 'ਚ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ ਹੈ। ਇਹ ਸਾਰੇ ਕਾਸੇ ਵਾਸਤੇ ਇਹ ਜ਼ਿੰਮੇਵਾਰ ਨੇ ਅਕਾਲੀ ਦਲ ਵਾਲੇ। ਦੂਜੇ ਕਿੰਨੀ ਸੱਚ ਹੈ, ਕਿੰਨਾ ਝੂਠ ਹੈ, ਮੈਂ ਨਹੀਂ ਕਹਿੰਦਾ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਨਸ਼ਿਆਂ ਦੀ ਤਸਕਰੀ ਦਾ ਮੁੱਦੇ ਵੀ ਅਕਾਲੀ ਦਲ ਦੇ ਗਾਲੇ ਗਲ ਪਏ ਹੋਏ ਹੈ। ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਕਿ ਲੋਕਾਂ ਦੇ ਨੱਕੋ ਬੁੱਲ੍ਹੋਂ ਪਾਰਟੀ ਲੱਥੀ ਹੈਗੀ ਹੈ ਤੇ ਅਜੇ ਤੱਕ ਮੁੜ ਕੇ ਬਹਾਲੀ ਦਾ ਨਾਂ ਨਿਸ਼ਾਨ ਨਹੀਂ ਹੈਗਾ ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।